ਜਾਂ ਬੰਦਾ ਕਹੇ ਮੈਂ ਪੈਂਹਠ ਸਾਲ ਤੱਕ ਜਾਣਾ, ਪੈਂਹਠ ਸਾਲ ਦੀ ਏਜ ਤੱਕ ਟਰਮ ਹੋ ਗਈ, ਉਨੇ ਚਿਰ ਦੀ ਅਸੀਂ ਟਰਮ ਕਰਾ ਲਈ, ਉਹ ਟਰਮ ਇੱਕ ਟਾਈਮ 'ਤੇ ਜਾ ਕੇ ਮੁੱਕ ਜਾਣੀ ਹੈ। ਵੱਡਾ ਬਿਜ਼ਨਸਮੈਨ ਹੈ ਕਿ ਵੀ ਥੋੜ੍ਹਾ ਟਾਈਮ ਰਿਸਕ ਹੈ ਮੇਰੇ ਕੋਲ, ਪੰਜ ਸਾਲ ਸੱਤ ਸਾਲ, ਵੀ ਮੈਂ ਰਿਸਕ ਹੀ ਕਵਰ ਕਰਨਾ, ਉਹਦੇ ਵਾਸਤੇ ਤਾਂ ਟਰਮ ਪਾਲਿਸੀ ਬਹੁਤ ਵਧੀਆ ਢੁਕਦੀ ਹੈ।
ਜੀ।
ਜੇ ਕਈ ਵਾਰੀ ਬੰਦਾ ਖਿਆਲ ਰੱਖਦਾ ਵੀ ਕਹਿੰਦਾ ਵੀ ਮੈਂ ਪੈਸੇ ਤਾਂ ਪਾਈ ਜਾਂਦਾ, ਵੀ ਮੈਂ ਨਹੀਂ ਹੈਗੇ ਤਾਂ ਮੈਂ ਕਢਾ ਲੂੰਗਾ, ਉਹਨਾਂ 'ਚ ਕਈ ਵਾਰੀ ਪੈਸੇ ਨਿਕਲਦੇ ਹੀ ਨਹੀਂ।
ਇੰਸ਼ੋਰੈਂਸ ਸੰਬੰਧੀ ਅਸੀਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ, ਪਰ ਦੋ ਤਿੰਨ ਗੱਲਾਂ ਕਿ ਕੱਚੀ ਪਾਲਿਸੀ, ਪੱਕੀ ਪਾਲਿਸੀ ਜਾਂ ਇੱਕ ਪਾਲਿਸੀ ਜਿਹਦੇ ਵਿੱਚ ਪੈਸੇ ਵਾਪਸ ਆ ਜਾਂਦੇ ਆ, ਇਹ ਕੀ ਹੁੰਦੇ ਆ ਤੇ ਪੈਸੇ ਕਿੱਦਾਂ ਵਾਪਸ ਆ ਸਕਦੇ ਆ, ਆਪਾਂ ਜਾਣਦੇ ਹਾਂ ਪਰਮਿੰਦਰ ਥਿੰਦ ਹੋਣਾਂ ਤੋਂ, ਥਿੰਕ ਇੰਸ਼ੋਰੈਂਸ ਤੋਂ। ਥਿੰਦ ਸਾਹਿਬ, ਇਹ ਕੱਚੀ ਪਾਲਿਸੀ ਪੱਕੀ ਪਾਲਿਸੀ ਦਾ ਕੀ ਫਰਕ ਹੁੰਦਾ ਤੇ ਇਹਦੇ ਵਿੱਚ ਪੈਸੇ ਵਾਪਸ ਕਿੱਦਾਂ ਆਉਂਦੇ ਆ?
ਹਾਂਜੀ, ਦੋ ਤਰੀਕੇ ਦੀਆਂ ਪਾਲਿਸੀਆਂ ਨੇ ਜੀ। ਇੱਕ ਤਾਂ ਆਪਾਂ ਕਹਿੰਦੇ ਵੀ ਕੱਚੀ ਪਾਲਿਸੀ ਜਿੱਦਾਂ ਹੋ ਗਈ, ਉਹਨੂੰ ਆਪਾਂ ਕਹਿੰਦੇ ਟਰਮ ਇੰਸ਼ੋਰੈਂਸ। ਟਰਮ ਇੰਸ਼ੋਰੈਂਸ ਹੈ ਜਿੱਦਾਂ ਐਗਜ਼ਾਮਪਲ ਜੇ ਹੁਣ ਆਪਾਂ ਬੰਦਾ ਕਹੇ ਵੀ ਸੌ ਕਿਲੋਮੀਟਰ ਜਾਣਾ ਅਤੇ ਉਹ ਕਹੇ ਮੈਂ ਤਾਂ ਗੈਸ ਪਾਉਣੀ ਹੈ ਸੱਠ ਕਿਲੋਮੀਟਰ ਤੱਕ ਹੀ, ਉਹਦਾ ਮਤਲਬ ਵੀ ਟਰਮ ਜਿਹੜੀ ਹੈਗੀ ਉਹ ਏਜ ਸੱਠ ਤੱਕ ਆ।
ਜੀ। ਹੂੰ।
ਜਾਂ ਬੰਦਾ ਕਹੇ ਮੈਂ ਪੈਂਹਠ ਸਾਲ ਤੱਕ ਜਾਣਾ, ਪੈਂਹਠ ਸਾਲ ਦੀ ਏਜ ਤੱਕ ਟਰਮ ਹੋ ਗਈ, ਉਨੇ ਚਿਰ ਦੀ ਅਸੀਂ ਟਰਮ ਕਰਾ ਲਈ, ਉਹ ਟਰਮ ਇੱਕ ਟਾਈਮ 'ਤੇ ਜਾ ਕੇ ਮੁੱਕ ਜਾਣੀ ਹੈ।
ਜੀ।
ਉਹਨੂੰ ਆਪਾਂ ਕਹਿੰਦੇ ਉਹ ਕੱਚੀ ਪਾਲਿਸੀ, ਵੀ ਅੱਜ ਪਾਲਿਸੀ ਹੈਗੀ ਹੈ, ਜਿੰਨਾ ਚਿਰ ਅਸੀਂ ਪੈਸੇ ਦੇਈ ਜਾਂਦੇ ਹਾਂ ਸਾਡੀ ਪਾਲਿਸੀ ਹੈਗੀ, ਸਾਨੂੰ ਪਤਾ ਉਨੀ ਗੈਸ ਪਵਾ ਲਈ ਜਿੰਨਾ ਜਿੰਨੇ ਦੂਰ ਤੱਕ ਅਸੀਂ ਜਾਣਾ। ਹੁਣ ਇਹ ਵੀ ਸਾਨੂੰ ਇਹ ਪਤਾ ਵੀ ਏਜ ਤਾਂ ਹੈਗੀ ਹੈ ਸੌ, ਪਰ ਅਸੀਂ ਪਾਲਿਸੀ ਕਰਾਈ ਹੋਈ ਸੱਤਰ ਤੱਕ ਜਾਂ ਪਝੱਤਰ ਤੱਕ, ਉਦੋਂ ਮੁੱਕ ਜਾਣੀ ਹੈ। ਇਸੇ ਕਰਕੇ ਜਿਹੜੀਆਂ ਟਰਮ ਪਾਲਿਸੀ, ਜਿਹੜੀ ਕੱਚੀਆਂ ਪਾਲਿਸੀਆਂ ਨੇ, ਉਹ ਸਸਤੀਆਂ ਪਾਲਿਸੀਆਂ ਨੇ। ਜਦੋਂ ਰੀਨਿਊ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਮਹਿੰਗੀ ਹੋ ਜਾਂਦੀ। ਐਗਜ਼ਾਮਪਲ ਜੇ ਕੋਈ ਤੀਹ ਸਾਲਾਂ ਦਾ, ਉਹਨੇ ਪੈਂਹਠ ਸਾਲ ਤੱਕ ਟਰਮ ਕਰਾ ਲਈ ਕੱਚੀ ਪਾਲਿਸੀ, ਅੱਜ ਉਹ ਮਿਲੀਅਨ ਡਾਲਰ ਦੀ ਪਾਲਿਸੀ ਕਰਾ ਲਈ, ਅਗਲਾ ਪੰਜਾਹ ਡਾਲਰ ਦਿੰਦਾ ਅਤੇ ਕਹਿੰਦਾ ਮੇਰੀ ਪੰਜਾਹ ਡਾਲਰ 'ਚ ਪਾਲਿਸੀ ਹੋ ਗਈ।
ਜੀ।
ਪਰ ਜਦੋਂ ਪੈਂਹਠਾਂ ਦਾ ਹੋਣਾ, ਉਹਦੀ ਕਿਸ਼ਤ ਬਹੁਤ ਵੱਧ ਜਾਣੀ ਹੈ ਜੇ ਰੱਖਣੀ ਜੇ ਰੱਖਣੀ ਹੋਈ ਤਾਂ। ਇੱਕ ਤਾਂ ਪਾਲਿਸੀ ਮੁੱਕ ਜਾਣੀ, ਹੁਣ ਬੰਦਾ ਕਹੇ ਮੈਂ ਤਾਂ ਰੱਖਣੀ ਹੈ ਜੀ, ਪਰ ਰੱਖਣੀ ਹੈ ਤਾਂ ਉਹਦੀ ਕਿਉਂਕਿ ਉਦੋਂ ਏਜ ਵੀ ਸਿਕਸਟੀ ਫਾਈਵ ਹੋ ਗਈ, ਉਹਦੀ ਉਹਦੀ ਕਿਸ਼ਤ ਵੀ ਬਹੁਤ ਵਧੂਗੀ ਉਦੋਂ ਫਿਰ।
ਜੀ।
ਹਾਂ, ਜਿਹੜੀ ਟਰਮ ਪਾਲਿਸੀ ਲੋਕੀ ਤਾਂ ਲੈਂਦੇ ਨੇ ਵੀ ਜੇ ਵੱਡਾ ਰਿਸਕ ਥੋੜ੍ਹੇ ਡਾਲਰਾਂ 'ਚ ਕਵਰ ਕਰਨਾ, ਕੋਈ ਯੰਗ ਫੈਮਿਲੀ ਆ, ਬਜਟ ਨਹੀਂ ਅਲਾਓ ਕਰਦਾ, ਕੋਈ ਨਵਾਂ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ, ਕੋਈ ਵੱਡਾ ਬਿਜ਼ਨਸਮੈਨ ਹੈ ਕਿ ਵੀ ਥੋੜ੍ਹਾ ਟਾਈਮ ਰਿਸਕ ਹੈ ਮੇਰੇ ਕੋਲ, ਪੰਜ ਸਾਲ ਸੱਤ ਸਾਲ, ਵੀ ਮੈਂ ਰਿਸਕ ਹੀ ਕਵਰ ਕਰਨਾ, ਉਹਦੇ ਵਾਸਤੇ ਤਾਂ ਟਰਮ ਪਾਲਿਸੀ ਬਹੁਤ ਵਧੀਆ ਢੁਕਦੀ ਆ। ਹੁਣ ਜਿਹਨੂੰ ਪਤਾ ਵੀ ਲੌਂਗ ਟਰਮ, ਜਿੱਦਾਂ ਆਪਾਂ ਗੱਲ ਕੀਤੀ ਵੀ ਉਹੀ ਜਾਣਾ ਤਾਂ ਹੀ ਸੌ ਕਿਲੋਮੀਟਰ ਹੈ, ਗੈਸ ਪਵਾਈ ਹੋਈ ਸੱਠ ਕਿਲੋਮੀਟਰ ਤੱਕ, ਅਤੇ ਪੰਗਾ ਤਾਂ ਪੈਣਾ ਹੀ ਪੈਣਾ।
ਜੀ।
ਹੁਣ ਇਹ ਵੀ ਉਹ ਚੀਜ਼ ਨੂੰ ਅਸੀਂ ਕਦੋਂ ਸੁਧਾਰਨਾ, ਉਹ ਸਾਡੇ 'ਤੇ। ਵਧੀਆ ਤੁਸੀਂ ਐਡਵਾਈਜ਼ਰ ਨਾਲ ਬਹਿ ਕੇ ਦੇਖਦੇ ਹੋ, ਸੋਚਦੇ ਹੋ ਵੀ ਤੁਹਾਡੀਆਂ ਜ਼ਰੂਰਤਾਂ ਕੀ ਨੇ, ਤੁਸੀਂ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਗੈਸ ਪਾਓ, ਜਿੱਥੋਂ ਤੱਕ ਤੁਸੀਂ ਜਾਣਾ ਤੁਹਾਨੂੰ ਪਤਾ ਉੱਥੇ ਤੁਹਾਡੀ ਪਾਲਿਸੀ ਤੁਹਾਡੇ ਨਾਲ ਕੰਮ ਕਰੇ। ਇੱਕ ਤਾਂ ਹੋ ਗਈ ਕੱਚੀ।
ਜੀ।
ਹੁਣ ਤੁਸੀਂ ਕਹਿੰਦੇ ਪਰਮਾਨੈਂਟ ਪਾਲਿਸੀ, ਪਰਮਾਨੈਂਟ ਪਾਲਿਸੀ ਆ ਉਹ ਵੀ ਉਹ ਸਾਰੀ ਉਮਰ ਚੱਲੂਗੀ।
ਅੱਛਾ ਜੀ।
ਹੁਣ ਭਾਵੇਂ ਏਜ ਸੌ ਆ, ਪਚਾਨਵੇਂ ਆ, ਉਹ ਸਾਰੀ ਉਮਰ ਚੱਲਣੀ ਚੱਲਣੀ ਆ। ਹੁਣ ਤੁਸੀਂ ਪੈਸੇ ਉਹਦੇ ਦੇ ਤੇ ਤੁਸੀਂ ਆਪਸ਼ਨ ਚੂਜ਼ ਕਰ ਸਕਦੇ ਹੋ, ਕਿਸ਼ਤਾਂ ਦਸਾਂ ਸਾਲਾਂ 'ਚ ਮੁਕਾਉਣੀਆਂ, ਪੰਜਾਂ 'ਚ ਮੁਕਾਉਣੀਆਂ, ਵੀਹਾਂ 'ਚ ਮੁਕਾਉਣੀਆਂ ਜਾਂ ਸਾਰੀ ਉਮਰ ਕਿਸ਼ਤ ਦੇਣੀ ਆ।
ਜੀ
ਹੁਣ ਇੱਕ ਉਹ ਪਰਮਾਨੈਂਟ ਪਾਲਿਸੀ ਹੋ ਗਈ, ਉਹਨੂੰ ਕਹਿੰਦੇ ਵੀ ਪਰਮਾਨੈਂਟ ਹੈ, ਘਰ ਵਾਂਗੂ ਉਹ ਪਰਮਾਨੈਂਟ ਆ ਵੀ ਉਹ ਸਾਰੀ ਉਮਰ ਪਾਲਿਸੀ ਚੱਲਣੀ ਚੱਲਣੀ ਆ। ਉਹ ਪਾਲਿਸੀਆਂ ਮਹਿੰਗੀਆਂ ਹੋ ਗਈਆਂ, ਟਰਮ ਸਸਤੀ ਹੋ ਗਈ, ਕਿਉਂਕਿ ਪਰਮਾਨੈਂਟ ਪਾਲਿਸੀ 'ਚ ਕੰਪਨੀ ਨੇ ਇੱਕ ਦਿਨ ਕਲੇਮ ਦੇਣਾ ਹੀ ਦੇਣਾ। ਹੁਣ ਤੁਸੀਂ ਦੂਜਾ ਕੁਐਸਚਨ ਪੁੱਛਿਆ, ਮਨੀ ਮਨੀ ਆ ਪੈਸਾ ਵਾਪਸ ਕਿੱਦਾਂ ਆਉਂਦਾ?
ਜੀ, ਪੈਸਾ ਵਾਪਸ ਕਿਹਦੇ ਚ ਹੈ?
ਪੈਸਾ ਵਾਪਸ ਹੈ ਜਿਹੜੀ ਹੁਣ ਉਹ ਤਾਂ ਆਪਾਂ ਗੈਸ ਪਵਾਇਆ, ਮਹੀਨੇ ਦੀ ਕਿਸ਼ਤ ਦਿੱਤੀ ਤੇ ਚੱਲੀ ਜਾਂਦੀ ਹੈ, ਜਿਹੜੀ ਟਰਮ ਆਪ ਕੱਚੀ ਹੋ ਗਈ। ਜਿਹੜੀ ਪਰਮਾਨੈਂਟ ਪਾਲਿਸੀ ਆ, ਉਹਦੇ ਦੋ ਆਪਸ਼ਨਾਂ ਨੇ। ਇੱਕ ਤਾਂ ਤੁਸੀਂ ਪੈਸੇ ਪਾਈ ਨਾ, ਐਗਜ਼ਾਮਪਲ ਸੌ ਡਾਲਰ ਪਾਇਆ ਤੁਸੀਂ, ਹੁਣ ਸੱਤਰ ਡਾਲਰ ਤੁਹਾਡੀ ਕੋਸਟ ਸੀਗੀ ਇੰਸ਼ੋਰੈਂਸ ਦੀ, ਹੁਣ ਤੀਹ ਡਾਲਰ ਕੋਸਟ ਸੀਗੀ ਤੁਹਾਡੀ ਸੇਵਿੰਗ ਹੋ ਰਹੀ ਆ।
ਹੂੰ।
ਹੁਣ ਐਗਜ਼ਾਮਪਲ ਟਾਈਮ ਦੇ ਨਾਲ ਹੌਲੀ ਹੌਲੀ ਕਿਸ਼ਤ ਮੁੱਕ ਗਈ, ਹੁਣ ਸੱਤਰ ਵਾਲੀ ਜਿਹੜੀ ਕਿਸ਼ਤ ਸੀਗੀ ਉਹ ਘੱਟ ਗਈ। ਹੁਣ ਤੁਸੀਂ ਪੈਸੇ ਪਾਈ ਜਾਂਦੇ, ਪਾਲਿਸੀ ਪੇ ਆਫ ਹੋ ਗਈ। ਹੁਣ ਜਿੰਨੇ ਵੀ ਪੈਸੇ ਤੁਸੀਂ ਤੀਹ ਤੀਹ ਡਾਲਰ ਕਰਕੇ ਦਿੱਤੇ ਸੀ ਜਾਂ ਸੌ ਸੌ ਕਰਕੇ ਦਿੱਤੇ ਸੀਗੇ, ਦੋ ਸੌ ਕਰਕੇ ਦਿੱਤੇ ਸੀ, ਹੁਣ ਇੱਕ ਵੱਡਾ ਅਮਾਊਂਟ ਬਣ ਗਿਆ। ਉਹ ਫਿਰ ਅਗੇਨ ਉਹ ਗਰੋ ਹੋਈ ਜਾਂਦਾ ਮਾਰਕੀਟ ਦੇ ਹਿਸਾਬ ਨਾਲ। ਮਾਰਕੀਟ 'ਚ ਉਸ ਹਿਸਾਬ ਨਾਲ ਅਸੀਂ ਉਸ ਪਾਲਿਸੀ 'ਚ ਅਸੀਂ ਪੈਸੇ ਚੱਕ ਸਕਦੇ ਹਾਂ। ਕਈ ਵਾਰੀ ਹੁੰਦਾ ਇਸ ਵਜ੍ਹਾ ਪੈਸੇ ਮੁੜ ਕੇ ਆ ਜਾਣਗੇ, ਪੈਸੇ ਮੁੜ ਕੇ ਨਹੀਂ ਆਉਂਦੇ, ਕਿਉਂਕਿ ਜੇ ਪਾਲਿਸੀ ਹੈ, ਜਿੱਦਾਂ ਘਰ ਹੈ, ਉਹ ਘਰ ਫਰੀ ਹੋ ਗਿਆ ਤਾਂ ਮਤਲਬ ਨਹੀਂ ਪੈਸੇ ਸਾਡੇ ਕੋਲ ਪੈਸੇ ਵਾਪਸ ਆ ਜਾਣਗੇ। ਅਸੀਂ ਘਰ ਤੋਂ ਪੈਸੇ ਚੱਕਦੇ ਹਾਂ ਘਰ ਦੇ ਅਗੇਂਸਟ।
ਜੀ।
ਉੱਦਾਂ ਹੀ ਅਸੀਂ ਪਾਲਿਸੀ, ਜੇ ਪਾਲਿਸੀ ਸਾਡੀ ਫਰੀ ਹੋ ਗਈ, ਪੇਡ ਅਪ ਹੋ ਗਈ, ਅਸੀਂ ਪਾਲਿਸੀ 'ਚੋਂ ਪੈਸੇ ਚੱਕ ਸਕਦੇ ਹਾਂ, ਮਨੀ ਬੋਰੋ ਕਰ ਸਕਦੇ ਹਾਂ, ਇੰਟਰਸਟ 'ਤੇ ਇੰਟਰਸਟ ਲੱਗਦਾ।
ਜੀ।
ਪਰ ਹਾਂ, ਕਈ ਵਾਰੀ ਸਿਚੁਏਸ਼ਨ ਇਹ ਹੁੰਦੀ ਹੈ ਤੁਸੀਂ ਕੋਲੈਟਰਲ ਵੀ ਕਰ ਸਕਦੇ ਹੋ। ਜਿੱਦਾਂ ਐਗਜ਼ਾਮਪਲ ਕਿਹਾ ਵੀ ਬਹੁਤ ਵੱਡੀ ਅਮਾਊਂਟ ਹੋ ਗਈ, ਹੁਣ ਜੇ ਪਾਲਿਸੀ ਮਿਲੀਅਨ ਦੀ ਸੀ, ਵਿੱਚ ਪੰਜ ਲੱਖ ਕੈਸ਼ ਪਿਆ, ਤੁਸੀਂ ਕਿਸੇ ਵੀ ਅਦਾਰੇ ਕੋਲ ਜਾ ਸਕਦੇ ਹੋ ਵੀ ਸਾਨੂੰ ਕੋਲੈਟਰਲ ਕਰ ਦਿਓ, ਕਿਉਂਕਿ ਪਾਲਿਸੀ ਤਾਂ ਮਿਲੀਅਨ ਡਾਲਰ ਦੀ ਹੈ, ਸਾਨੂੰ ਪੰਜ ਲੱਖ ਚਾਹੀਦਾ। ਉਹ ਤੁਹਾਨੂੰ ਸਿਕਿਉਰ ਵੀ ਦੇ ਸਕਦਾ, ਤੁਹਾਨੂੰ ਪਤਾ ਵੀ ਪਾਲਿਸੀ ਤਾਂ ਮਿਲੀਅਨ ਦੀ ਹੈ, ਪੰਜ ਲੱਖ ਹੀ ਉਹਦੇ ਅਗੇਂਸਟ ਲੈ ਰਹੇ ਨੇ, ਕੋਈ ਗੱਲ ਨਹੀਂ, ਜੇ ਹੋਊਗਾ ਤਾਂ ਐਵਰੀ ਐਵਰੀਬਡੀ ਸਿਕਿਉਰ। ਇਹ ਚੀਜ਼ਾਂ ਦਾ ਖਿਆਲ ਰੱਖਣ ਦੀ ਲੋੜ ਹੈ ਵੀ ਨਾਲੇ ਤੁਸੀਂ ਇਹ ਵੀ ਦੇਖਣਾ, ਕਈ ਜਿਹੜੀਆਂ ਪਰਮਾਨੈਂਟ ਪਾਲਿਸੀ ਮਨੀ ਬੈਕ ਵਾਲੀਆਂ ਜਿਹੜੀਆਂ ਪਾਲਿਸੀ ਆਪਾਂ ਲੱਗਦੇ ਹਾਂ, ਇੱਕ ਤਾਂ ਤੁਸੀਂ ਇਹ ਜ਼ਰੂਰ ਖਿਆਲ ਰੱਖਣਾ ਵੀ ਤੁਹਾਡੇ ਪਹਿਲਾਂ ਪੰਜ ਛੇ ਸੱਤ ਸਾਲ ਉਹਦੇ 'ਚ ਸੇਵਿੰਗ ਬਿਲਕੁਲ ਘੱਟ ਹੁੰਦੀ ਆ।
ਜੀ।
ਜੇ ਕਈ ਵਾਰੀ ਬੰਦਾ ਖਿਆਲ ਰੱਖਦਾ ਵੀ ਕਹਿੰਦਾ ਵੀ ਮੈਂ ਪੈਸੇ ਤਾਂ ਪਾਈ ਜਾਂਦਾ, ਵੀ ਮੈਂ ਨਹੀਂ ਹੈਗੇ ਤਾਂ ਮੈਂ ਕਢਾ ਲੂੰਗਾ, ਉਹਨਾਂ 'ਚ ਕਈ ਵਾਰੀ ਪੈਸੇ ਨਿਕਲਦੇ ਹੀ ਨਹੀਂ। ਜੇ ਤੁਸੀਂ ਪੈਸੇ ਪਾਏ ਵੀ ਜਾਂਦੇ, ਹੁਣ ਬੰਦਾ ਕੋਈ ਹਜ਼ਾਰ ਡਾਲਰ ਦੇਈ ਜਾਂਦਾ ਵੀ ਹੁਣ ਸੱਤਵੇਂ ਸਾਲ ਛੇਵੇਂ ਸਾਲ ਜਾ ਕੇ ਹੈਗਾ ਹੀ ਨਹੀਂ ਕੁਛ ਕਢਾਉਣ ਵਾਲਾ, ਬੰਦਾ ਕਿ ਹਾਲਾਤ ਚੇਂਜ ਹੋ ਗਏ ਅੱਜ ਕੱਲ੍ਹ ਦੇ ਹਿਸਾਬ ਨਾਲ। ਇੱਕ ਤਾਂ ਉਹ ਖਿਆਲ ਰੱਖਣ ਦੀ ਲੋੜ ਹੈ। ਦੂਜੀ ਖਿਆਲ ਰੱਖਣ ਦੀ ਲੋੜ ਹੈ ਵੀ ਜੇ ਤੁਹਾਡੀ ਉਮਰ ਵਧੀ ਜਾਂਦੀ ਹੈ ਤਾਂ ਤੁਹਾਡੀ ਕਿਸ਼ਤ ਨਾ ਵੱਧਦੀ ਹੋਵੇ। ਕਈ ਵਾਰੀ ਹੁੰਦਾ ਵੀ ਸਾਨੂੰ ਪਾਲਿਸੀਆਂ ਸਸਤੀਆਂ ਲੱਗਦੀਆਂ ਨੇ, ਬੰਦਾ ਕਹਿੰਦਾ ਵੀ ਸਾਰੀ ਪਰਮਾਨੈਂਟ ਹੀ ਹੈ, ਪਰ ਉਹ ਕਈ ਵਾਰੀ ਹੁੰਦਾ ਵੀ ਹਰੇਕ ਸਾਲ ਉਹ ਟਰਮ ਰੀਨਿਊ ਹੋਈ ਜਾਂਦੀ ਆ। ਵੀ ਜਿੱਦਾਂ ਆਪਾਂ ਟਰਮ ਕਹਿੰਦੇ, ਇੱਕ ਪੱਕੀ ਇੱਕ ਹੋ ਗਈ ਲੈਵਲ, ਇੱਕ ਹੋ ਗਈ ਤੁਹਾਡੀ ਏਜ ਦੇ ਨਾਲ ਵਧੀ ਜਾਂਦੀ, ਉਹ ਵੀ ਉਹ ਵੀ ਕਿਸ਼ਤ ਵੱਧਦੀ ਬਾਅਦ 'ਚ।
ਜੀ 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 ਜੀ
ਇਹ ਚੀਜ਼ਾਂ ਖਿਆਲ ਰੱਖਣ ਦੀ ਲੋੜ ਹੈ।
ਜੀ।
ਦੋਸਤੋ, ਬਹੁਤ ਹੀ ਮਹੱਤਵਪੂਰਨ ਗੱਲਬਾਤ ਅਸੀਂ ਕੀਤੀ ਹੈ। ਕੋਈ ਵੀ ਤੁਹਾਡਾ ਸਵਾਲ ਆ, ਨੰਬਰ ਸਕਰੀਨ ਦੇ ਉੱਤੇ ਆ ਰਿਹਾ, ਥਿੰਕ ਇੰਸ਼ੋਰੈਂਸ ਨੂੰ ਤੁਸੀਂ ਕਾਲ ਕਰਕੇ ਹੋਰ ਜਾਣਕਾਰੀ ਜਾਂ ਇੱਥੇ ਆ ਕੇ ਲੈ ਸਕਦੇ। ਇੰਸ਼ੋਰੈਂਸ ਸੰਬੰਧੀ ਅਸੀਂ ਬਹੁਤ ਸਾਰੀਆਂ ਗੱਲਾਂ ਕਰਦੇ ਹਾਂ, ਪਰ ਦੋ ਤਿੰਨ ਗੱਲਾਂ ਕਿ ਕੱਚੀ ਪਾਲਿਸੀ, ਪੱਕੀ ਪਾਲਿਸੀ ਜਾਂ ਇੱਕ ਪਾਲਿਸੀ ਜਿਹਦੇ ਵਿੱਚ ਪੈਸੇ ਵਾਪਸ ਆ ਜਾਂਦੇ ਆ, ਇਹ ਕੀ ਹੁੰਦੇ ਆ ਤੇ ਪੈਸੇ ਕਿੱਦਾਂ ਵਾਪਸ ਆ ਸਕਦੇ ਆ, ਆਪਾਂ ਜਾਣਦੇ ਹਾਂ ਪਰਮਿੰਦਰ ਥਿੰਦ ਹੋਣਾ ਤੋਂ, ਥਿੰਕ ਇੰਸ਼ੋਰੈਂਸ ਤੋਂ। ਥਿੰਦ ਸਾਹਿਬ, ਇਹ ਕੱਚੀ ਪਾਲਿਸੀ ਪੱਕੀ ਪਾਲਿਸੀ ਦਾ ਕੀ ਫਰਕ ਹੁੰਦਾ ਤੇ ਇਹਦੇ ਵਿੱਚ ਪੈਸੇ ਵਾਪਸ ਕਿੱਦਾਂ ਆਉਂਦੇ ਆ?
ਹਾਂਜੀ, ਦੋ ਤਰੀਕੇ ਦੀਆਂ ਪਾਲਿਸੀਆਂ ਨੇ ਜੀ। ਇੱਕ ਤਾਂ ਆਪਾਂ ਕਹਿੰਦੇ ਵੀ ਕੱਚੀ ਪਾਲਿਸੀ ਜਿੱਦਾਂ ਹੋ ਗਈ, ਉਹਨੂੰ ਆਪਾਂ ਕਹਿੰਦੇ ਟਰਮ ਇੰਸ਼ੋਰੈਂਸ। ਟਰਮ ਇੰਸ਼ੋਰੈਂਸ ਹੈ ਜਿੱਦਾਂ ਐਗਜ਼ਾਮਪਲ ਜੇ ਹੁਣ ਆਪਾਂ ਬੰਦਾ ਕਹੇ ਵੀ ਸੌ ਕਿਲੋਮੀਟਰ ਜਾਣਾ ਅਤੇ ਉਹ ਕਹੇ ਮੈਂ ਤਾਂ ਗੈਸ ਪਾਉਣੀ ਹੈ ਸੱਠ ਕਿਲੋਮੀਟਰ ਤੱਕ ਹੀ, ਉਹਦਾ ਮਤਲਬ ਵੀ ਟਰਮ ਜਿਹੜੀ ਹੈਗੀ ਉਹ ਏਜ ਸੱਠ ਤੱਕ ਆ।
ਜੀ। ਹੂੰ
ਜਾਂ ਬੰਦਾ ਕਹੇ ਮੈਂ ਪੈਂਹਠ ਸਾਲ ਤੱਕ ਜਾਣਾ, ਪੈਂਹਠ ਸਾਲ ਦੀ ਏਜ ਤੱਕ ਟਰਮ ਹੋ ਗਈ, ਉਨੇ ਚਿਰ ਦੀ ਅਸੀਂ ਟਰਮ ਕਰਾ ਲਈ, ਉਹ ਟਰਮ ਇੱਕ ਟਾਈਮ 'ਤੇ ਜਾ ਕੇ ਮੁੱਕ ਜਾਣੀ ਆ।
ਜੀ।
ਉਹਨੂੰ ਆਪਾਂ ਕਹਿੰਦੇ ਉਹ ਕੱਚੀ ਪਾਲਿਸੀ ਵੀ ਅੱਜ ਪਾਲਿਸੀ ਹੈਗੀ ਹੈ, ਜਿੰਨਾ ਚਿਰ ਅਸੀਂ ਪੈਸੇ ਦੇਈ ਜਾਂਦੇ ਹਾਂ ਸਾਡੀ ਪਾਲਿਸੀ ਹੈਗੀ, ਸਾਨੂੰ ਪਤਾ ਉਨੀ ਗੈਸ ਪਵਾ ਲਈ ਜਿੰਨਾ ਜਿੰਨੇ ਦੂਰ ਤੱਕ ਅਸੀਂ ਜਾਣਾ। ਹੁਣ ਇਹ ਵੀ ਸਾਨੂੰ ਇਹ ਪਤਾ ਵੀ ਏਜ ਤਾਂ ਹੈਗੀ ਹੈ ਸੌ, ਪਰ ਅਸੀਂ ਪਾਲਿਸੀ ਕਰਾਈ ਹੋਈ ਸੱਤਰ ਤੱਕ ਜਾਂ ਪਝੱਤਰ ਤੱਕ, ਉਦੋਂ ਮੁੱਕ ਜਾਣੀ ਆ। ਇਸੇ ਕਰਕੇ ਜਿਹੜੀਆਂ ਟਰਮ ਪਾਲਿਸੀ, ਜਿਹੜੀ ਕੱਚੀਆਂ ਪਾਲਿਸੀਆਂ ਨੇ, ਉਹ ਸਸਤੀਆਂ ਪਾਲਿਸੀਆਂ ਨੇ। ਜਦੋਂ ਰੀਨਿਊ ਹੁੰਦੀ ਹੈ ਤਾਂ ਬਹੁਤ ਜ਼ਿਆਦਾ ਮਹਿੰਗੀ ਹੋ ਜਾਂਦੀ। ਐਗਜ਼ਾਮਪਲ ਜੇ ਕੋਈ ਤੀਹ ਸਾਲਾਂ ਦਾ, ਉਹਨੇ ਪੈਂਹਠ ਸਾਲ ਤੱਕ ਟਰਮ ਕਰਾ ਲਈ ਕੱਚੀ ਪਾਲਿਸੀ, ਅੱਜ ਉਹ ਮਿਲੀਅਨ ਡਾਲਰ ਦੀ ਪਾਲਿਸੀ ਕਰਾ ਲਈ, ਅਗਲਾ ਪੰਜਾਹ ਡਾਲਰ ਦਿੰਦਾ ਤਾਂ ਕਹਿੰਦਾ ਮੇਰੀ ਪੰਜਾਹ ਡਾਲਰ 'ਚ ਪਾਲਿਸੀ ਹੋ ਗਈ।
ਜੀ।
ਪਰ ਜਦੋਂ ਪੈਂਹਠਾਂ ਦਾ ਹੋਣਾ, ਉਹਦੀ ਕਿਸ਼ਤ ਬਹੁਤ ਵੱਧ ਜਾਣੀ ਹੈ ਜੇ ਰੱਖਣੀ ਜੇ ਰੱਖਣੀ ਹੋਈ ਤਾਂ। ਇੱਕ ਤਾਂ ਪਾਲਿਸੀ ਮੁੱਕ ਜਾਣੀ, ਹੁਣ ਬੰਦਾ ਕਹੇ ਮੈਂ ਤਾਂ ਰੱਖਣੀ ਹੈ ਜੀ, ਪਰ ਰੱਖਣੀ ਹੈ ਤਾਂ ਉਹਦੀ, ਕਿਉਂਕਿ ਉਦੋਂ ਏਜ ਵੀ ਸਿਕਸਟੀ ਫਾਈਵ ਹੋ ਗਈ, ਉਹਦੀ ਉਹਦੀ ਕਿਸ਼ਤ ਵੀ ਬਹੁਤ ਵਧੂਗੀ ਉਦੋਂ ਫਿਰ।
ਜੀ,
ਹਾਂ, ਜਿਹੜੀ ਟਰਮ ਪਾਲਿਸੀ ਲੋਕੀ ਤਾਂ ਲੈਂਦੇ ਨੇ ਵੀ ਜੇ ਵੱਡਾ ਰਿਸਕ ਥੋੜ੍ਹੇ ਡਾਲਰਾਂ 'ਚ ਕਵਰ ਕਰਨਾ, ਕੋਈ ਯੰਗ ਫੈਮਿਲੀ ਆ, ਬਜਟ ਨਹੀਂ ਅਲਾਓ ਕਰਦਾ, ਕੋਈ ਨਵਾਂ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ, ਕੋਈ ਵੱਡਾ ਬਿਜ਼ਨਸਮੈਨ ਆ, ਕਹੇ ਵੀ ਥੋੜ੍ਹਾ ਟਾਈਮ ਰਿਸਕ ਹੈ ਮੇਰੇ ਕੋਲ ਪੰਜ ਸਾਲ ਸੱਤ ਸਾਲ ਵੀ ਮੈਂ ਰਿਸਕ ਹੀ ਕਵਰ ਕਰਨਾ, ਉਹਦੇ ਵਾਸਤੇ ਤਾਂ ਟਰਮ ਪਾਲਿਸੀ ਬਹੁਤ ਵਧੀਆ ਢੁਕਦੀ ਆ। ਹੁਣ ਜਿਹਨੂੰ ਪਤਾ ਵੀ ਲੌਂਗ ਟਰਮ, ਜਿੱਦਾਂ ਆਪਾਂ ਗੱਲ ਕੀਤੀ ਵੀ ਉਹੀ ਜਾਣਾ ਤਾਂ ਹੀ ਸੌ ਕਿਲੋਮੀਟਰ ਹੈ, ਗੈਸ ਪਵਾਈ ਹੋਈ ਸੱਠ ਕਿਲੋਮੀਟਰ ਤੱਕ, ਅਤੇ ਪੰਗਾ ਤਾਂ ਪੈਣਾ ਹੀ ਪੈਣਾ।
ਜੀ,
ਹੁਣ ਇਹ ਵੀ ਉਹ ਚੀਜ਼ ਨੂੰ ਅਸੀਂ ਕਦੋਂ ਸੁਧਾਰਨਾ, ਉਹ ਸਾਡੇ 'ਤੇ। ਵਧੀਆ ਤੁਸੀਂ ਐਡਵਾਈਜ਼ਰ ਨਾਲ ਬਹਿ ਕੇ ਦੇਖਦੇ ਹੋ, ਸੋਚਦੇ ਹੋ ਵੀ ਤੁਹਾਡੀਆਂ ਜ਼ਰੂਰਤਾਂ ਕੀ ਨੇ, ਤੁਸੀਂ ਆਪਣੀ ਜ਼ਰੂਰਤਾਂ ਦੇ ਹਿਸਾਬ ਨਾਲ ਗੈਸ ਪਾਓ, ਜਿੱਥੋਂ ਤੱਕ ਤੁਸੀਂ ਜਾਣਾ ਤੁਹਾਨੂੰ ਪਤਾ ਉੱਥੇ ਤੁਹਾਡੀ ਪਾਲਿਸੀ ਤੁਹਾਡੇ ਨਾਲ ਕੰਮ ਕਰੇ। ਇੱਕ ਤਾਂ ਹੋ ਗਈ ਕੱਚੀ।
ਜੀ।
ਹੁਣ ਤੁਸੀਂ ਕਹਿੰਦੇ ਪਰਮਾਨੈਂਟ ਪਾਲਿਸੀ, ਪਰਮਾਨੈਂਟ ਪਾਲਿਸੀ ਆ ਉਹ ਵੀ ਉਹ ਸਾਰੀ ਉਮਰ ਚੱਲੂਗੀ।
ਅੱਛਾ ਜੀ।
ਹੁਣ ਭਾਵੇਂ ਏਜ ਸੌ ਆ, ਪਚਾਨਵੇਂ ਆ, ਉਹ ਸਾਰੀ ਉਮਰ ਚੱਲਣੀ ਚੱਲਣੀ ਆ। ਹੁਣ ਤੁਸੀਂ ਪੈਸੇ ਉਹਦੇ ਦੇ ਤੇ ਤੁਸੀਂ ਆਪਸ਼ਨ ਚੂਜ਼ ਕਰ ਸਕਦੇ ਹੋ, ਕਿਸ਼ਤਾਂ ਦਸਾਂ ਸਾਲਾਂ 'ਚ ਮੁਕਾਉਣੀਆਂ, ਪੰਜਾਂ 'ਚ ਮੁਕਾਉਣੀਆਂ, ਵੀਹਾਂ 'ਚ ਮੁਕਾਉਣੀਆਂ ਜਾਂ ਸਾਰੀ ਉਮਰ ਕਿਸ਼ਤ ਦੇਣੀ ਆ।
ਜੀ।
ਹੁਣ ਇੱਕ ਉਹ ਪਰਮਾਨੈਂਟ ਪਾਲਿਸੀ ਹੋ ਗਈ, ਉਹਨੂੰ ਕਹਿੰਦੇ ਵੀ ਪਰਮਾਨੈਂਟ ਆ, ਘਰ ਵਾਂਗੂ ਉਹ ਪਰਮਾਨੈਂਟ ਆ ਵੀ ਉਹ ਸਾਰੀ ਉਮਰ ਪਾਲਿਸੀ ਚੱਲਣੀ ਚੱਲਣੀ ਆ। ਉਹ ਪਾਲਿਸੀਆਂ ਮਹਿੰਗੀਆਂ ਹੋ ਗਈਆਂ, ਟਰਮ ਸਸਤੀ ਹੋ ਗਈ, ਕਿਉਂਕਿ ਪਰਮਾਨੈਂਟ ਪਾਲਿਸੀ 'ਚ ਕੰਪਨੀ ਨੇ ਇੱਕ ਦਿਨ ਕਲੇਮ ਦੇਣਾ ਹੀ ਦੇਣਾ।
ਹੁਣ ਤੁਸੀਂ ਦੂਜਾ ਕੁਐਸਚਨ ਪੁੱਛਿਆ ਮਨੀ ਮਨੀ ਆ ਪੈਸਾ ਵਾਪਸ ਕਿੱਦਾਂ ਆਉਂਦਾ?
ਜੀ, ਪੈਸਾ ਵਾਪਸ ਕਿਹਦੇ ਚ ਹੈ?
ਪੈਸਾ ਵਾਪਸ ਹੈ ਜਿਹੜੀ ਹੁਣ ਉਹ ਤਾਂ ਆਪਾਂ ਗੈਸ ਪਵਾਇਆ, ਮਹੀਨੇ ਦੀ ਕਿਸ਼ਤ ਦਿੱਤੀ ਤੇ ਚੱਲੀ ਜਾਂਦੀ ਹੈ, ਜਿਹੜੀ ਟਰਮ ਅਪ ਕੱਚੀ ਹੋ ਗਈ। ਜਿਹੜੀ ਪਰਮਾਨੈਂਟ ਪਾਲਿਸੀ ਆ, ਉਹਦੇ ਦੋ ਆਪਸ਼ਨਾਂ ਨੇ। ਇੱਕ ਤਾਂ ਤੁਸੀਂ ਪੈਸੇ ਪਾਈ ਨਾ, ਐਗਜ਼ਾਮਪਲ ਸੌ ਡਾਲਰ ਪਾਇਆ ਤੁਸੀਂ, ਹੁਣ ਸੱਤਰ ਡਾਲਰ ਤੁਹਾਡੀ ਕੋਸਟ ਸੀਗੀ ਇੰਸ਼ੋਰੈਂਸ ਦੀ, ਹੁਣ ਤੀਹ ਡਾਲਰ ਕੋਸਟ ਸੀਗੀ ਤੁਹਾਡੀ ਸੇਵਿੰਗ ਹੋ ਰਹੀ ਆ।
ਹੂੰ
ਹੁਣ ਐਗਜ਼ਾਮਪਲ ਟਾਈਮ ਦੇ ਨਾਲ ਹੌਲੀ ਹੌਲੀ ਕਿਸ਼ਤ ਮੁੱਕ ਗਈ, ਹੁਣ ਸੱਤਰ ਵਾਲੀ ਜਿਹੜੀ ਕਿਸ਼ਤ ਸੀਗੀ ਉਹ ਘੱਟ ਗਈ। ਹੁਣ ਤੁਸੀਂ ਪੈਸੇ ਪਾਈ ਜਾਂਦੇ, ਪਾਲਿਸੀ ਪੇ ਆਫ ਹੋ ਗਈ। ਹੁਣ ਜਿੰਨੇ ਵੀ ਪੈਸੇ ਤੁਸੀਂ ਤੀਹ ਤੀਹ ਡਾਲਰ ਕਰਕੇ ਦਿੱਤੇ ਸੀ ਜਾਂ ਸੌ ਸੌ ਕਰਕੇ ਦਿੱਤੇ ਸੀਗੇ, ਦੋ ਸੌ ਕਰਕੇ ਦਿੱਤੇ ਸੀ, ਹੁਣ ਇੱਕ ਵੱਡਾ ਅਮਾਊਂਟ ਬਣ ਗਿਆ। ਉਹ ਫਿਰ ਅਗੇਨ ਉਹ ਗਰੋ ਹੋਈ ਜਾਂਦਾ ਮਾਰਕੀਟ ਦੇ ਹਿਸਾਬ ਨਾਲ। ਮਾਰਕੀਟ 'ਚ ਉਸ ਹਿਸਾਬ ਨਾਲ ਅਸੀਂ ਉਸ ਪਾਲਿਸੀ 'ਚ ਅਸੀਂ ਪੈਸੇ ਚੱਕ ਸਕਦੇ ਹਾਂ। ਕਈ ਵਾਰੀ ਹੁੰਦਾ ਇਸ ਵਜ੍ਹਾ ਪੈਸੇ ਮੁੜ ਕੇ ਆ ਜਾਣਗੇ, ਪੈਸੇ ਮੁੜ ਕੇ ਨਹੀਂ ਆਉਂਦੇ, ਕਿਉਂਕਿ ਜੇ ਪਾਲਿਸੀ ਹੈ, ਜਿੱਦਾਂ ਘਰ ਹੈ, ਉਹ ਘਰ ਫਰੀ ਹੋ ਗਿਆ ਤਾਂ ਮਤਲਬ ਨਹੀਂ ਪੈਸੇ ਸਾਡੇ ਕੋਲ ਪੈਸੇ ਵਾਪਸ ਆ ਜਾਣਗੇ। ਅਸੀਂ ਘਰ ਤੋਂ ਪੈਸੇ ਚੱਕਦੇ ਹਾਂ ਘਰ ਦੇ ਅਗੇਂਸਟ।
ਜੀ
ਉੱਦਾਂ ਹੀ ਅਸੀਂ ਪਾਲਿਸੀ, ਜੇ ਪਾਲਿਸੀ ਸਾਡੀ ਫਰੀ ਹੋ ਗਈ, ਪੇਡ ਅਪ ਹੋ ਗਈ, ਅਸੀਂ ਪਾਲਿਸੀ 'ਚੋਂ ਪੈਸੇ ਚੱਕ ਸਕਦੇ ਹਾਂ, ਮਨੀ ਬੋਰੋ ਕਰ ਸਕਦੇ ਹਾਂ, ਇੰਟਰਸਟ 'ਤੇ ਇੰਟਰਸਟ ਲੱਗਦਾ।
ਜੀ
ਪਰ ਹਾਂ, ਕਈ ਵਾਰੀ ਸਿਚੁਏਸ਼ਨ ਇਹ ਹੁੰਦੀ ਹੈ ਤੁਸੀਂ ਕੋਲੈਟਰਲ ਵੀ ਕਰ ਸਕਦੇ ਹੋ। ਜਿੱਦਾਂ ਐਗਜ਼ਾਮਪਲ ਕਿਹਾ ਵੀ ਬਹੁਤ ਵੱਡੀ ਅਮਾਊਂਟ ਹੋ ਗਈ, ਹੁਣ ਜੇ ਪਾਲਿਸੀ ਮਿਲੀਅਨ ਦੀ ਸੀ, ਵਿੱਚ ਪੰਜ ਲੱਖ ਕੈਸ਼ ਪਿਆ, ਤੁਸੀਂ ਕਿਸੇ ਵੀ ਅਦਾਰੇ ਕੋਲ ਜਾ ਸਕਦੇ ਹੋ ਵੀ ਸਾਨੂੰ ਕੋਲੈਟਰਲ ਕਰ ਦਿਓ, ਕਿਉਂਕਿ ਪਾਲਿਸੀ ਤਾਂ ਮਿਲੀਅਨ ਡਾਲਰ ਦੀ ਹੈ, ਸਾਨੂੰ ਪੰਜ ਲੱਖ ਚਾਹੀਦਾ। ਉਹ ਤੁਹਾਨੂੰ ਸਿਕਿਉਰ ਵੀ ਦੇ ਸਕਦਾ, ਤੁਹਾਨੂੰ ਪਤਾ ਵੀ ਪਾਲਿਸੀ ਤਾਂ ਮਿਲੀਅਨ ਦੀ ਹੈ, ਪੰਜ ਲੱਖ ਹੀ ਉਹਦੇ ਅਗੇਂਸਟ ਲੈ ਰਹੇ ਨੇ, ਕੋਈ ਗੱਲ ਨਹੀਂ, ਜੇ ਹੋਊਗਾ ਤਾਂ ਐਵਰੀ ਐਵਰੀਬਡੀ ਸਿਕਿਉਰ। ਇਹ ਚੀਜ਼ਾਂ ਦਾ ਖਿਆਲ ਰੱਖਣ ਦੀ ਲੋੜ ਹੈ ਵੀ ਨਾਲੇ ਤੁਸੀਂ ਇਹ ਵੀ ਦੇਖਣਾ, ਕਈ ਜਿਹੜੀਆਂ ਪਰਮਾਨੈਂਟ ਪਾਲਿਸੀ ਮਨੀ ਬੈਕ ਵਾਲੀਆਂ ਜਿਹੜੀਆਂ ਪਾਲਿਸੀ ਆਪਾਂ ਲੱਗਦੇ ਹਾਂ, ਇੱਕ ਤਾਂ ਤੁਸੀਂ ਇਹ ਜ਼ਰੂਰ ਖਿਆਲ ਰੱਖਣਾ ਵੀ ਤੁਹਾਡੇ ਪਹਿਲਾਂ ਪੰਜ, ਛੇ, ਸੱਤ ਸਾਲ ਉਹਦੇ 'ਚ ਸੇਵਿੰਗ ਬਿਲਕੁਲ ਘੱਟ ਹੁੰਦੀ ਆ।
ਜੀ
ਜੇ ਕਈ ਵਾਰੀ ਬੰਦਾ ਖਿਆਲ ਰੱਖਦਾ ਵੀ ਕਹਿੰਦਾ ਵੀ ਮੈਂ ਪੈਸੇ ਤਾਂ ਪਾਈ ਜਾਂਦਾ, ਵੀ ਮੈਂ ਨਹੀਂ ਹੈਗੇ ਤਾਂ ਮੈਂ ਕਢਾ ਲੂੰਗਾ, ਉਹਨਾਂ 'ਚ ਕਈ ਵਾਰੀ ਪੈਸੇ ਨਿਕਲਦੇ ਹੀ ਨਹੀਂ। ਜੇ ਤੁਸੀਂ ਪੈਸੇ ਪਾਏ ਵੀ ਜਾਂਦੇ, ਹੁਣ ਬੰਦਾ ਕੋਈ ਹਜ਼ਾਰ ਡਾਲਰ ਦੇਈ ਜਾਂਦਾ ਵੀ ਹੁਣ ਸੱਤਵੇਂ ਸਾਲ, ਛੇਵੇਂ ਸਾਲ ਜਾ ਕੇ ਹੈਗਾ ਹੀ ਨਹੀਂ ਕੁਛ ਕਢਾਉਣ ਵਾਲਾ, ਬੰਦਾ ਕਿ ਹਾਲਾਤ ਚੇਂਜ ਹੋ ਗਏ ਅੱਜ ਕੱਲ੍ਹ ਦੇ ਹਿਸਾਬ ਨਾਲ। ਇੱਕ ਤਾਂ ਉਹ ਖਿਆਲ ਰੱਖਣ ਦੀ ਲੋੜ ਹੈ। ਦੂਜੀ ਖਿਆਲ ਰੱਖਣ ਦੀ ਲੋੜ ਹੈ ਵੀ ਜੇ ਤੁਹਾਡੀ ਉਮਰ ਵਧੀ ਜਾਂਦੀ ਹੈ ਤਾਂ ਤੁਹਾਡੀ ਕਿਸ਼ਤ ਨਾ ਵੱਧਦੀ ਹੋਵੇ। ਕਈ ਵਾਰੀ ਹੁੰਦਾ ਵੀ ਸਾਨੂੰ ਪਾਲਿਸੀਆਂ ਸਸਤੀਆਂ ਲੱਗਦੀਆਂ ਨੇ, ਬੰਦਾ ਕਹਿੰਦਾ ਵੀ ਸਾਰੀ ਪਰਮਾਨੈਂਟ ਹੀ ਹੈ, ਪਰ ਉਹ ਕਈ ਵਾਰੀ ਹੁੰਦਾ ਵੀ ਹਰੇਕ ਸਾਲ ਉਹ ਟਰਮ ਰੀਨਿਊ ਹੋਈ ਜਾਂਦੀ ਆ। ਵੀ ਜਿੱਦਾਂ ਆਪਾਂ ਟਰਮ ਕਹਿੰਦੇ, ਇੱਕ ਪੱਕੀ ਇੱਕ ਹੋ ਗਈ ਲੈਵਲ, ਇੱਕ ਹੋ ਗਈ ਤੁਹਾਡੀ ਏਜ ਦੇ ਨਾਲ ਵਧੀ ਜਾਂਦੀ, ਉਹ ਵੀ ਉਹ ਵੀ ਕਿਸ਼ਤ ਵੱਧਦੀ ਬਾਅਦ 'ਚ।
ਜੀ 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 ਜੀ
ਇਹ ਚੀਜ਼ਾਂ ਖਿਆਲ ਰੱਖਣ ਦੀ ਲੋੜ ਹੈ ਜੀ।
ਜੀ ਦੋਸਤੋ, ਬਹੁਤ ਹੀ ਮਹੱਤਵਪੂਰਨ ਗੱਲਬਾਤ ਅਸੀਂ ਕੀਤੀ ਹੈ। ਕੋਈ ਵੀ ਤੁਹਾਡਾ ਸਵਾਲ ਆ, ਨੰਬਰ ਸਕਰੀਨ ਦੇ ਉੱਤੇ ਆ ਰਿਹਾ, ਥਿੰਕ ਇੰਸ਼ੋਰੈਂਸ ਨੂੰ ਤੁਸੀਂ ਕਾਲ ਕਰਕੇ ਹੋਰ ਜਾਣਕਾਰੀ ਜਾਂ ਇੱਥੇ ਆ ਕੇ ਲੈ ਸਕਦੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ Subscribe ਕਰੋ channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।